ਹਾਂਜੀ ਦੋਸਤੋ, ਹੁਣੇ ਹੁਣੇ ਸੂਈ ਇੱਕ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ ਮਿੱਤਰੋ। ਖੜੇ ਆ ਜੀ ਪਿੰਡ ਪੂਹਲਾ, ਗੁਰਮੀਤ ਰਾਮ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਜਿਹੜੀ ਗਾਂ ਮਿੱਤਰੋ ਕਿਆ ਬਾਤਾਂ ਨੇ, ਚੰਗੇ ਫਾਰਮ ਵਾਲੀ ਹੈ ਤੇ ਚੰਗੇ ਦੁੱਧ ਵਾਲੀ ਹੈ ਤੇ ਚੰਗੇ ਲੇਵੇ ਵਾਲੀ ਹੈ। ਮਗਰ ਵੀ ਜਿਹੜਾ ਬੱਚਾ ਬਹੁਤ ਚੰਗਾ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਫੇਸ ਕੁਆਲਿਟੀ ਤੇ ਸਰੀਰ ਪੱਖੋਂ ਜੇ ਆਪਾਂ ਗੱਲ ਕਰੀਏ ਤਾਂ ਮਿੱਤਰੋ ਚੰਗੇ ਫਾਰਮ ਵਾਲੀ ਜਿਹੜੀ ਵਹਿੜ ਆ, ਸਰੀਰ ਦੀ ਜਿਹੜੀ ਬਣਤਰ ਆ ਬਹੁਤ ਚੰਗੀ ਹੈ ਤੇ ਚੰਗਾ ਮੋਟਾ ਮਿੱਤਰੋ ਪੀੜ੍ਹੀ ਦੇ ਪਾਵੇ ਵਰਗਾ ਥਣ ਹੈ। ਬਹੁਤ ਹੀ ਸੋਹਣਾ ਹਵਾਨਾ ਹੈ ਤੇ ਚੰਗਾ ਥਣ ਤੇ ਕੱਦ ਕਾਠ ਵੀ ਮਿੱਤਰੋ ਚੰਗਾ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਗੱਲਬਾਤ ਵੀ ਕਰਾਂਗੇ। ਸੋ ਬਣੇ ਰਹੋ ਮਿੱਤਰੋ ਆਪਣੇ ਚੈਨਲ ਦੇ ਨਾਲ। ਫੇਸ ਕੁਆਲਿਟੀ ਸਰੀਰ ਪੱਖੋਂ ਫੇਰ ਆਪਾਂ ਕਹਿੰਦੇ ਬਹੁਤ ਸੋਹਣੀ।
ਬੱਚੀ ਠਾ ਦੀ
ਬੈਠੀ ਰਹਿੰਦੇ ਬੱਚੇ ਤੋਂ ਕੀ ਆ, ਹਜੇ ਹੁਣੀ ਤਾਂ ਸੂਈ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ ਤੇ ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਨੂੰ ਲੈ ਕੇ ਆ ਰਹੇ ਹਾਂ ਤੇ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਮੋੜ ਲਈ ਕਿੰਨਾ ਦੁੱਧ ਕੱਢ ਦੂਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਮਾਲਕਾਂ ਦੀ ਜਿਹੜੀ ਰਿਪੋਰਟ ਆ ਉਹ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਬਾਈ ਦਾ ਜਿਹੜਾ ਘਰ ਹੈ ਨੇੜੇ ਦਾਣਾ ਮੰਡੀ ਬੈਕ ਸਾਈਡ ਤੇ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਹਾਂਜੀ ਬਾਈ ਗੁਰਮੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਸ ਗਾਂ ਦਾ ਸੂਆ ਕਿਹੜਾ ਜੀ ਪਹਿਲਾਂ ਤਾਂ?
ਸੂਆ ਇਹ ਤੀਜਾ ਸੂਈ ਹੋਈ ਹੈ ਜੀ।
ਤੀਜਾ ਸੂਆ, ਕਦੋਂ ਕੁ ਸੂਈ ਹੈ?
ਇਹ 20 ਕੁ ਮਿੰਟ ਹੋ ਗਏ ਸੂਈ ਨੂੰ।
ਜੇਰ ਹਜੇ ਪੈਣੀ ਹੈ ਨਾ?
ਜੇਰ ਅਜੇ ਪੈਣੀ ਆ, 5-6 ਕਿਲੋ ਬੋਲਾ ਕੱਢਤਾ, ਵੱਛੀ ਨੂੰ ਚੰਗਾਤਾ।
ਓਕੇ, ਬੱਚਾ ਵੱਛੀ ਹੈ?
ਹਾਂਜੀ, ਵੱਛੀ ਹੈ ਜੀ, ਬਹੁਤ ਚੰਗੇ ਟੀਕੇ ਦੀ ਆ ਉਹ। ਆਪਾਂ ਜੇ ਕਿਸੇ ਨਾਲ ਸੌਦਾ ਹੁੰਦਾ ਤੇ ਪੁੱਛ ਕੇ ਕਨਫਰਮ ਕਰਕੇ ਦੇ ਦਾਂਗੇ।
ਠੀਕ ਹੈ।
ਹਾਂਜੀ।
ਮੁੱਲ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਮੁੱਲ ਇਹ ਇੱਕ 20 ਦੀ ਦੇਣੀ ਹੈ ਜੀ।
ਇੱਕ 20 ਦੀ ਦੇਣੀ ਹੈ।
ਹਾਂਜੀ।
ਦੁੱਧ ਮਾਲਕਾਂ ਦਾ ਕੀ ਰਿਪੋਰਟ ਹੈ?
ਦੁੱਧ ਨੇ 32-33 ਕਿਲੋ ਦਿੱਤਾ ਹੋਇਆ ਹਾਂਜੀ, ਹੁਣ ਬੰਦਾ ਦੁੱਧ ਦੇਖ ਕੇ ਸਮਝ ਕੇ ਆਪਦੀ ਲੈ ਜਾਵੇ ਵੀ ਕਿੰਨਾ ਚੋ ਸਕਦਾ ਇਹਦੇ ਥੱਲੇ।
ਦੂਜੇ ਸੂਏ ਦਾ। ਠੀਕ ਹੈ। ਕਮੈਂਟਾਂ ਦੇ ਵਿੱਚ ਫਿਰ ਆਪਾਂ ਕਹਿੰਦੇ ਜ਼ਰੂਰ ਦੱਸਿਓ। ਦੁੱਧ 32-33 ਲੀਟਰ ਮਿੱਤਰੋ ਦੂਜੇ ਸੂਏ ਦਾ ਕੱਢਿਆ ਵਾ। ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਆ, ਉਮੀਦ ਹੈ ਵੀ ਇਸ ਵਾਰ ਹੋਰ ਵਧਣ ਦੀ, ਪਰ ਉਹਨਾਂ ਦਾ ਮਿੱਤਰੋ ਦੁੱਧ ਕੱਢਣਾ ਹੀ ਕੱਢਣਾ। ਤੇ ਮਗਰ ਵੱਛੀ ਆ। ਫਿਰ ਆਪਾਂ ਗੱਲ ਕਰਦੇ ਵੀ ਸਰੀਰ ਦੀ ਬਣਤਰ ਬਹੁਤ ਚੰਗੀ ਆ ਤੇ ਕੱਦ ਕਾਠ ਦੀ ਮਿੱਤਰੋ ਬਹੁਤ ਸੋਹਣੀ। ਤੇ ਮੁੱਲ ਬਾਈ ਨੇ 1,20,000 ਕਰਤਾ, ਮਾਣ ਤਾਣ ਇੱਕ 20 ਦੇ ਵਿੱਚੋਂ ਹੋ ਜਾਊਗਾ।
ਨੰਬਰ ਬੋਲ ਦਈਏ ਨੰਬਰ।
ਨੰਬਰ ਬੋਲ ਦਿਓ ਜੀ।
ਨੰਬਰ 97797 26876।
97796
97797 26876।
97 97797 26876।
76। ਐਡਰੈਸ ਬੋਲ ਦਈਏ।
ਹਾਂ, ਐਡਰੈਸ ਦੱਸ ਦਿਓ ਜੀ ਕਿਰਾਂ।
ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਠੀਕ ਹੈ।
ਹਾਂਜੀ।
ਗੁਰਮੀਤ ਰਾਮ,
ਗੁਰਮੀਤ ਰਾਮ ਸਨ of Desraj, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ।
Desraj. ਓਕੇ, ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਕਰੋ ਬਾਈ ਦੇ ਨਾਲ ਸੰਪਰਕ। ਫਿਰ ਆਪਾਂ ਗੱਲ ਕਰਦੇ ਹਾਂ ਮਿੱਤਰੋ, ਵੱਛੀ ਬਹੁਤ ਚੰਗੀ ਤੇ ਗਾਂ ਵੀ ਮਿੱਤਰੋ ਬਹੁਤ ਚੰਗੀ ਹੈ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਜੇਰ ਹਜੇ ਪੈਣੀ ਹੈ, ਘੰਟਾ 2 ਘੰਟੇ ਦੇ ਵਿੱਚ ਮਿੱਤਰੋ ਜੇਰ ਪੈ ਜਾਣੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।